ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ! ਲਾਲ ਚੰਦ ਕਟਾਰੂ ਚੱਕ ਮੁਰਦਾਬਾਦ! ਲਾਲ ਚੰਦ ਕਟਾਰੂ ਚੱਕ! ਐਸਐਚਓ ਤਾਰਾਗੜ੍ਹ ਮੁਰਦਾਬਾਦ! ਐਸਐਚਓ ਤਾਰਾਗੜ੍ਹ!
ਆਮ ਆਦਮੀ ਪਾਰਟੀ ਵਾਲੇ ਜਿਹੜੇ ਮੁੰਡੇ ਆ ਜਾਂ ਬੰਦੇ ਆ, ਉਹ ਸਾਡੇ ਨਾਲ ਧੱਕਾ ਕਰਨ ਡੇ ਆ। ਮੇਰੇ ਬੰਦੇ ਤੇ ਨਜਾਇਜ਼ ਪਰਚਾ ਕਰਾਉਣ ਡੇ ਆ, ਨਜਾਇਜ਼ ਧੱਕਾਸ਼ਾਹੀ ਕਰਨ ਡੇ ਸਾਡੇ ਨਾਲ।
ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਹਲਕਾ ਭੋਆ ਦੇ ਨਾਲ ਲੱਗਦੇ ਤਾਰਾਗੜ੍ਹ ਥਾਣੇ ਦੇ ਬਾਹਰ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਵੱਲੋਂ ਤੇ ਕਾਂਗਰਸੀ ਲੋਕਾਂ ਦੇ ਵੱਲੋਂ, ਕਾਂਗਰਸੀ ਨੁਮਾਇੰਦਿਆਂ ਦੇ ਵੱਲੋਂ ਅਸੀਂ ਕਹਿ ਸਕਦੇ ਹਾਂ, ਧਰਨਾ ਪ੍ਰਦਰਸ਼ਨ ਜਿਹੜਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਖਿਲਾਫ ਤੇ ਤਾਰਾਗੜ੍ਹ ਪੁਲਿਸ ਕਰਮਚਾਰੀਆਂ ਦੇ ਖਿਲਾਫ। ਦੱਸ ਦਈਏ, ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਕਾਂਗਰਸ ਨੂੰ ਸਪੋਰਟ ਕਰਨ ਵਾਲੇ ਹਰ ਉਸ ਵਿਅਕਤੀ ਦੇ ਨਾਲ ਅ, ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਝੂਠੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਥਾਣੇ ਦੇ ਵਿੱਚ ਦ- ਦਰਜ ਕਰਵਾ ਕੇ ਉਹਨਾਂ ਦੇ ਨਾਲ ਨਾਇਨਸਾਫੀ ਕੀਤੀ ਜਾ ਰਹੀ ਹੈ। ਤੇ ਪੰਜਾਬ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਇਸ ਵਕਤ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਜੋ ਵੀ ਹੋ ਰਿਹਾ ਧੱਕੇਸ਼ਾਹੀ ਹੋ ਰਹੀ ਹੈ। ਤੇ ਅ, ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸਿਓੜੇ ਤੋਂ, ਜਿੱਥੋਂ ਕਿ ਅ, ਜਿਹੜੇ ਸ- ਉੱਥੋਂ ਦੇ ਸਰਪੰਚ ਨੇ, ਜਿਨ੍ਹਾਂ ਦਾ ਨਾਮ ਹੈ ਗੋਰਾ, ਉਹਨਾਂ ਦੇ ਉੱਤੇ ਜਿਹੜਾ ਹੈ ਇੱਕ ਮਾਮਲਾ ਦਰਜ ਕਰਵਾਇਆ ਗਿਆ ਗਾਲੀ ਗਲੋਚ ਕਰਨ ਦਾ ਤੇ ਜਾਤੀਵਾਚਕ ਸ਼ਬਦ ਕਹਿਣ ਦਾ। ਅ, ਜਾਤੀਵਾਚਕ ਸ਼ਬਦ ਕਹਿਣ ਦੇ ਨਾਲ ਉਹਨਾਂ ਦੇ ਉੱਤੇ ਜਿਹੜਾ ਹੈ ਇਹ ਸਤਾਰਾਂ ਤਰੀਕ ਨੂੰ ਮਾਮਲਾ ਦਰਜ ਕਰਵਾਇਆ ਗਿਆ ਸੀ। ਸਤਾਰਾਂ ਕਿ ਅਠਾਰਾਂ ਤਰੀਕ ਨੂੰ ਇਹ ਮਾਮਲਾ ਦਰਜ ਕਰਵਾਇਆ ਜਾਂਦਾ ਉਹਦੇ- ਉਹਨਾਂ ਦੇ ਉੱਤੇ, ਤੇ ਉਦੋਂ ਤੱਕ ਦੱਸ ਦਈਏ ਕੋਈ ਵੀ ਕਾਰਵਾਈ ਪੁਲਿਸ ਕਰਮਚਾਰੀਆਂ ਦੇ ਵੱਲੋਂ ਨਹੀਂ ਕੀਤੀ ਜਾਂਦੀ। ਤੇ ਫਿਰ ਹੁਣ ਜਦਕਿ ਇੱਕ ਹਫ਼ਤੇ ਤੋਂ ਵੱਧ ਦਾ ਸਮੇਂ ਹੋ ਚੁੱਕਿਆ ਹੈ, ਤਾਂ ਪੁਲਿਸ ਕਰਮਚਾਰੀਆਂ ਦੇ ਵੱਲੋਂ ਉਹਨਾਂ ਦੇ ਨਾਲ ਨਾਇਨਸਾਫੀ ਕਰਦੇ ਹੋਏ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਹੁਣ ਕਾਰਵਾਈ ਕਰਨ ਤੇ ਪੁਲਿਸ ਕਰਮਚਾਰੀ ਉਹਨਾਂ ਨੂੰ ਘਰੋਂ ਚੁੱਕ ਕੇ ਲੈ ਆਏ ਨੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਇਸ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇੱਥੇ ਹੀ ਧਰਨਾ ਲਗਾ ਕੇ ਬੈਠਾਂਗੇ, ਨਹੀਂ ਤਾਂ ਸਾਡੇ ਵੱਲੋਂ ਜਿਹੜਾ ਹੈ, ਕਿਉਂਕਿ ਅੱਜ ਅਸੀਂ ਅਚਨਚੇਤ ਆਏ ਹਾਂ, ਤੇ ਸਾਡੇ ਵੱਲੋਂ ਜਿਹੜਾ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ। ਤਮਾਮ ਕਾਂਗਰਸੀ ਅ, ਵਰਕਰਾਂ ਵੱਲੋਂ, ਤਮਾਮ ਕਾਂਗਰਸੀ ਲੀਡਰਾਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਹੋ ਸਕਦੀ ਹੈ, ਲੋਕਾਂ ਦੇ ਉੱਤੇ ਜਿਹੜਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਪਹੁੰਚ ਕੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ, ਕਿ ਕੁਝ ਗੱਲਬਾਤ ਉਹਨਾਂ ਨਾਲ ਹੋਈ ਹੈ ਤੇ ਇਸੇ ਮੌਕੇ ਤੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਨੇ ਕੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਇਸ ਪੂਰੇ ਮਾਮਲੇ ਦੇ ਉੱਤੇ, ਆਓ ਸੁਣਦੇ ਹਾਂ।
ਆਮ ਆਦਮੀ ਪਾਰਟੀ ਵਾਲੇ ਜਿਹੜੇ ਮੁੰਡੇ ਆ ਜਾਂ ਬੰਦੇ ਆ, ਉਹ ਸਾਡੇ ਨਾਲ ਧੱਕਾ ਕਰਨ ਡੇ ਆ। ਮੇਰੇ ਬੰਦੇ ਤੇ ਨਜਾਇਜ਼ ਪਰਚਾ ਕਰਾਉਣ ਡੇ ਆ, ਨਜਾਇਜ਼ ਧੱਕਾਸ਼ਾਹੀ ਕਰਨ ਡੇ ਸਾਡੇ ਘਰ।
ਪਹਿਲੇ ਵੀ ਕਦੇ ਹੋਇਆ?
ਹਾਂਜੀ, ਪਹਿਲੇ ਵੀ ਪੁਲਿਸ ਆਂਦੀ ਰਹੀ ਆ ਚੁੱਕਣ ਵਾਸਤੇ। ਇਹ ਘਰ ਨਹੀਂ ਮਿਲਦੇ ਰਹੇ, ਸ਼ਹਿਰ ਹੁੰਦੇ ਰਹੇ ਕਿਤੇ ਰਾਜੇ ਭਾਜੀ ਦੇ ਨਾਲ। ਔਰ ਇਹ ਆਮ ਆਦਮੀ ਪਾਰਟੀ ਦੇ ਬੰਦੇ ਕਰਨ ਡੇ ਆ, ਮੰਤਰੀ ਸਾਹਿਬ ਕਰਾ ਰਹੇ ਆ ਸਾਰਾ ਕੁਝ।
ਤੇ ਅੱਜ ਫਿਰ ਤੁਸੀਂ ਕੀ ਕੀਤਾ ਆ ਕੇ ਇੱਥੇ ਥਾਣੇ ਦੇ ਬਾਹਰ?
ਅਸੀਂ ਧਰਨੇ ਤੇ ਬੈਠੇ ਦੇ ਆ ਜੀ। ਜਿੰਨੇ ਤੱਕ ਸਾਡਾ ਬੰਦਾ ਨਹੀਂ ਛੱਡਣਗੇ, ਅਸੀਂ ਨਹੀਂ ਹਿੱਲਣਾ ਇੱਥੋਂ।
ਇਹ ਜੀ ਸਵੇ- ਅੱਜ ਸਵੇਰੇ ਸਾਢੇ ਛੇ ਵਜੇ ਦਾ ਵਾਕਿਆ ਹੈ। ਮੈਂ ਸੁੱਤਾ ਹੋਇਆ ਸੀਗਾ ਤੇ ਮੈਨੂੰ ਫੋਨ ਆਇਆ ਗੋਰੇ ਸਰਪੰਚ ਦਾ, ਤੇ ਦੋ ਰਿੰਗਾਂ ਦੀ ਵਧੀਆ ਮੈਂ ਤੀ- ਚੁੱਕੇ ਨਹੀਂ, ਮੈਂ ਸੁੱਤਾ ਸੀਗਾ। ਤੀਸਰੀ ਰਿੰਗ ਮੈਨੂੰ ਪਤਾ ਲੱਗਿਆ ਕਿ ਮੈਂ ਬੇਟੀ ਨੂੰ ਕਿਹਾ ਵੀ ਫਿਰ ਬੇ- ਉਹ ਫੋਨ ਵੱਜ ਰਿਹਾ, ਬੇਟਾ ਫੋਨ ਫੜਾਈ ਮੈਨੂੰ। ਕਹਿੰਦੀ ਗੋਰੇ ਅੰਕਲ ਦਾ ਫੋਨ ਹੈ। ਮੈਂ ਫੋਨ ਪੁੱਛਿਆ, ਮੈਂ ਕਿਹਾ, ਮੈਂ ਗੋਰੇ ਕੀ ਗੱਲ ਹੋ ਗਈ ਆ? ਮੈਂ ਉਹਨੂੰ ਸਵੇਰੇ ਸਵੇਰੇ ਹੱਸਿਆ, ਮੈਂ ਕਿਹਾ ਕੀ ਗੱਲ ਹੋ ਗਈ ਗੋਰੇ, ਸੁੱਖ ਹੀ ਆ? ਕਹਿੰਦਾ ਸੁੱਖ ਕਾਹਦਾ ਭਾਜੀ, ਉਹ ਪੁਲਿਸ ਆ ਗਈ ਦੇ ਘਰ। ਮੈਂ ਕਿਹਾ ਕੀ ਹੋ ਗਿਆ? ਪਤਾ ਕੋਈ ਨਹੀਂ, ਦੱਸੇ ਕੁਛ ਨਹੀਂ ਕਰਦੇ ਇਹ। ਚਲੋ ਮੈਂ ਮੈਂ ਆ ਵੇਟ ਕਰਨ ਆ ਗਿਆ। ਮੈਂ ਜਿੱਦਾਂ ਹੀ ਸੁੱਤੇ ਉੱਠਿਆ, ਸਿੱਧਾ ਸੁੱਤੋਂ ਉੱਠ ਕੇ ਮੈਂ ਉਹਨਾਂ ਦੇ ਘਰ ਉੱਥੇ ਗੋਰੇ ਕੋਲ ਘਰ ਪਹੁੰਚਿਆ। ਅੱਗੇ ਏਐਸਆਈ ਰਾਮ ਲਾਲ ਤੇ ਦ- ਦੋ ਤਿੰਨ ਮੁਲਾਜ਼ਮ, ਚਾਰ ਮੁਲਾਜ਼ਮ ਹੋਰ ਸੀ, ਦੋ ਗੱਡੀਆਂ ਵਿੱਚ, ਦੋ ਗੱਡੀਆਂ ਲੈ ਕੇ ਗਏ ਹੋਏ ਸੀਗੇ। ਜਦੋਂ ਮੈਂ ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਵੀ ਹਾਂਜੀ ਦੱਸੋ ਕੀ ਕਸੂਰ ਹੈ ਇਹਦਾ? ਕਹਿੰਦੇ ਜੀ ਇਹਦੇ ਖਿਲਾਫ ਐਪਲੀਕੇਸ਼ਨ ਹੈ। ਮੈਂ ਕਿਹਾ ਕਿਹੜੀ ਐਪਲੀਕੇਸ਼ਨ ਹੈ? ਮੈਨੂੰ ਐਪਲੀਕੇਸ਼ਨ ਦੱਸੀ, ਮੈਂ ਪੜ੍ਹੀ ਐਪਲੀਕੇਸ਼ਨ। ਉਹਦੇ ਵਿੱਚ ਜਿਹੜਾ ਸ਼ਿਕਾਇਤ ਕਰਤਾ ਉਹਨੇ ਲਿਖਿਆ ਕਿ ਅਠਾਰਾਂ ਤਰੀਕ ਨਾਲ, ਅਠਾਰਾਂ ਤਰੀਕ ਦੀ ਅਠਾਰਾਂ ਸੱਤ ਨੂੰ ਦੋ ਹਜ਼ਾਰ ਚੌਵੀ ਨੂੰ ਮੇਰੇ ਨਾਲ ਇਹਨੇ ਅਹ, ਮੇਰੀ ਗਲੀ ਵਿੱਚ ਆਇਆ, ਮੈਨੂੰ ਉਹਨੇ ਗਾਲੀ ਗਲੋਚ ਕੀਤੀ ਹੈ ਤੇ ਜਾਤੀ ਸੂਚਕ ਮੈਨੂੰ ਉਹਨੇ ਲਫ਼ਜ਼ ਬੋਲੇ, ਸ਼ਬ- ਸ਼ਬਦ ਬੋਲੇ।
ਜਿਹੜਾ ਸ਼ਿਕਾਇਤ ਕਰਤਾ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ?
ਉਹ ਆਪ ਪਾਰਟੀ ਦਾ ਆਪਣੇ ਆਪ ਨੂੰ ਐਸਸੀ ਵਿੰਗ ਦਾ ਦੱਸਦਾ, ਅਹ, ਬਲਾਕ ਪ੍ਰਧਾਨ ਦੱਸਦਾ।
ਤੇ ਉਹਦੇ ਕਹਿਣ ਤੇ ਅੱਜ ਜਿਹੜਾ ਮਾਮਲਾ ਜਿਹੜਾ ਇਹ ਅੰਦਰ ਅੰਦਰ ਕੀਤਾ ਗਿਆ।
ਉਹ ਸਾਨੂੰ ਤੇ ਸਾਨੂੰ ਤੇ ਸਾਨੂੰ ਤੇ ਇਹ ਕਿਹਾ ਗਿਆ ਵੀ ਉੱਥੇ ਉਹ ਬੰ- ਬੈਠਿਆ ਦਰਖਾਸਤ ਮਤਲਬ ਦੇਣ ਵਾਸਤੇ ਆਇਆ ਦਾ, ਉਹ ਵੀ ਉੱਥੇ ਬੈਠਿਆ, ਐਸਓਚਓ ਨੇ ਉਹਨੂੰ ਉੱਥੇ ਬਿਠਾਇਆ ਹੋਇਆ ਵੀ ਮੈਂ ਬਾਅਦ ਮੈਂ ਐਸਐਚਓ ਦੇ ਅਹ, ਕੀ ਨਾਂ ਉਹ ਜਿਹੜਾ ਏਐਸਆਈ ਸੀਗਾ ਰਾਮ ਲਾਲ, ਉਹਦੇ ਬਿਆਨ ਸੀਗੇ ਵੀ ਜਿਹੜਾ ਐਸਐਚਓ ਰਾਤ ਦੀ ਡਿਊਟੀ ਕੀਤੀ ਹੋਈ ਹੈ ਤੇ ਉਹਨੇ ਘਰ ਨੂੰ ਜਾਣਾ ਵਾ, ਤੇ ਉਹ ਦੂ- ਜਿਹੜਾ ਸ਼ਿਕਾਇਤ ਕਰਤਾ ਉਹ ਉੱਥੇ ਬਿਠਾ ਉਹਨੂੰ ਬਿਠਾਇਆ ਉੱਥੇ। ਤੇ
ਗਾਲੀ ਗਲੋਚ ਦਾ ਕੋਈ ਸਥਾਨ ਦੱਸਿਆ ਹੈ, ਕਿੱਥੇ ਗੱਲਬਾਤ ਹੋਈ ਹੈ?
ਉਹ ਕਹਿੰਦਾ ਵੀ ਮੇਰੀ ਆਪਣੀ ਘਰ ਦੀ ਗਲੀ 'ਚ। ਉਹ ਉਹਨੂੰ ਮੈਂ ਜਦੋਂ ਗੋਰੇ ਨੂੰ ਪੁੱਛਿਆ, ਉਹ ਕਹਿੰਦਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਨਹੀਂ।
ਅੱਛਾ, ਤੁਸੀਂ ਦੇਖਿਆ ਕਿ ਆਮ ਇਸ ਹਲਕੇ ਦੇ ਵਿੱਚ ਕਈ ਸ਼ਿਕਾਇਤਾਂ ਆਈਆਂ, ਕਈ ਬੰਦੇ ਵੱਢੇ ਵੀ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੇ ਇਲਜ਼ਾਮ ਲੱਗਦੇ ਨੇ, ਕਦੇ ਉਹਨਾਂ ਤੇ ਪਰਚੇ ਹੋਏ?
ਜਦੋਂ ਉਹਦੀ ਸਰਕਾਰ ਆ, ਸਰਕਾਰ ਕਿੱਥੋਂ ਪਰਚੇ ਕਰੇਗੀ? ਸਰਕਾਰ ਤੇ ਜਿਹੜੀ ਆ ਮਤਲਬ ਉਹ ਉਹਨਾਂ ਨੂੰ ਬਾਕੀ ਲੱਭਣੇ ਥੋੜ੍ਹੀ, ਉਹਨੂੰ ਨਿਆਂ ਥੋੜ੍ਹੀ ਦੇਣਾ ਉਹਨਾਂ ਜਿਹੜੀ ਆਮ ਪਾਰਟੀ, ਉਹਨਾਂ ਇਹ ਕਹਿੰਦੇ ਸੀ ਆਮ ਪਾਰਟੀ, ਆਮ ਪਾਰਟੀ ਦਾ ਮਤਲਬ ਆਮ ਸਾਰੇ ਦੀ ਸਰਕਾਰ। ਉਹਨਾਂ ਨੂੰ ਸਿਰਫ ਆਪਣੇ ਲੱਭ ਰਿਹਾ, ਹੋਰ ਤਾਂ ਕੋਈ ਲੱਭ ਨਹੀਂ ਰਿਹਾ ਉਹਨਾਂ ਨੂੰ।
ਕਹਿ ਸਕਦੇ ਹਾਂ ਕਾਂਗਰਸੀਆਂ ਨਾਲ ਹੀ ਧੱਕਾ ਹੋ ਰਿਹਾ।
ਬਿਲਕੁਲ ਕਾਂਗਰਸ ਤੱਕ ਹੋ ਰਿਹਾ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਧਰਨਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਧਰਨਾ ਜਾਰੀ ਰਹੇਗਾ। ਜੇ ਅੱਜ ਅਰੈਸਟ ਨਹੀਂ ਛੱਡਦੇ ਉਹਨੂੰ ਤਾਂ ਕੱਲ੍ਹ ਆਪਾਂ ਜਿਹੜਾ ਹਾਈਵੇ ਜਿਹੜਾ ਜਾਮ ਕਰਾਂਗੇ।
ਉਹ ਬੈਠੀ ਹੈ, ਉਹ ਨੁਮਾਇੰਦਿਆਂ ਨੂੰ ਚੁੱਕ ਚੁੱਕ ਕੇ ਅੰਦਰ ਦੇਈ ਜਾ ਰਹੇ ਆ, ਜਿਹਦੀ ਮਿਸਾਲ ਜਿਹਦੇ ਕਰਕੇ ਆਪਾਂ ਅੱਜ ਬੈਠੇ ਹਾਂ। ਸਾਡੀ ਪਾਰਟੀ ਦਾ ਜੁਝਾਰੂ ਲੀਡਰ, ਪਿੰਡ ਸਿਉੜਾ ਕਲਾਂ ਦਾ ਸਰਪੰਚ ਸੁਖਵੀਰ, ਜਿਹਦਾ ਕੱਚਾ ਨਾਂ ਗੋਰਾ ਕਰਕੇ ਕਹਿੰਦੇ ਆ, ਉਹਨੂੰ ਸਵੇਰੇ ਭੁਲੇਖਾ ਪਾ ਕੇ ਪੁਲਿਸ ਚੁੱਕ ਕੇ ਲਿਆਈ ਕਿ ਕੋਈ ਬੰਦੇ ਆਏ ਦੇ ਆ, ਤੇਰਾ ਕੋਈ ਝਗੜਾ ਹੋਇਆ ਕਿਸੇ ਨਾਲ। ਉਹ ਕਹਿੰਦਾ ਮੇਰਾ ਝਗੜਾ ਨਹੀਂ ਹੋਇਆ। ਔਰ ਥਾਣੇ ਦੇ ਵਿੱਚ ਲੈ ਆਏ ਤੇ ਜਿਹੜੀ ਰਿਪੋਰਟ ਦੀ ਗੱਲ ਕਰਦੇ, ਐਸਐਚਓ ਨੂੰ ਪੁੱਛਿਆ ਵੀ ਤੁਸੀਂ ਲੈ ਕੇ ਆਏ, ਦੱਸੋ ਕੀ ਗੱਲ ਹੈ। ਐਸਐਚਓ ਦੀ ਵਰਡਿੰਗ ਹੈ ਵੀ ਅਠਾਰਾਂ ਤਰੀਕ ਨੂੰ ਇਹਨਾਂ ਦਾ ਕੋਈ ਝਗੜਾ ਆਇਆ, ਇਹਨਾਂ ਦੇ ਖਿਲਾਫ ਕੰਪਲੇਂਟ ਆਈ ਹੈ। ਤੇ ਮੈਂ ਕਿਹਾ ਕੰਪਲੇਂਟ ਆਈ ਕਦੋਂ ਹੈ? ਅੱਜ ਅਠਾਈ ਤਰੀਕ ਹੈ, ਸਤਾਈ ਤਰੀਕ ਨੂੰ ਆਈ ਹੈ। ਤੇ ਮੈਂ ਐਸਐਚਓ ਨੂੰ ਪੁੱਛਿਆ ਵੀ ਅੱਜ ਦਸ ਦਿਨ ਹੋ ਗਿਆ, ਦਸ ਦਿਨ ਤੇ ਉਹ ਬੰਦੇ ਸੁੱਤੇ ਹੋਏ ਸੀ। ਅੱਜ ਤੇ ਬੜਾ ਇੱਕ ਮਾੜੇ ਤੋਂ ਮਾੜਾ, ਅਨਪੜ੍ਹ ਤੋਂ ਅਨਪੜ੍ਹ ਬੰਦਾ ਹੈ, ਇੱਕ ਮਿੰਟ 'ਚ ਕਿਤੇ ਝਗੜਾ ਹੁੰਦਾ, ਇੱਕ ਸੌ ਬਾਰਾਂ ਤੇ ਕੰਪਲੇਂਟ ਕਰਦਾ ਤੇ ਨਾਲ ਹੀ ਪੁਲਿਸ ਆ ਜਾਂਦੀ ਹੈ।
ਤੇ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਕੈਸੀ ਪੁਲਿਸ ਹੈ ਜਿਨ੍ਹਾਂ ਨੇ ਆਪਣੀ ਜ਼ਮੀਰ ਖੋਹ ਲਈ ਹੈ ਕਿ ਤੁਸੀਂ ਅੱਜ ਉਹਨੂੰ ਬੰਦੇ ਨੂੰ ਬਿਠਾ ਕੇ, ਨੁਮਾਇੰਦਾ ਪਿੰਡ ਦਾ, ਉਹਨੂੰ ਅੰਦਰ ਬਿਠਾਇਆ ਹੋਇਆ। ਔਰ ਹੁਣ ਦੇਖੋ ਚਾਰ ਵੱਜਣ ਲੱਗੇ ਆ, ਸਵੇਰ ਦੇ ਅਸੀਂ ਇੱਥੇ ਬੈਠੇ ਹਾਂ, ਕਿਸੇ ਦੇ ਸਿਰ ਤੇ ਕੋਈ ਜੂੰ ਨਹੀਂ ਰਿੰਕੀ ਵੀ ਅਸੀਂ ਆ ਕੇ ਗੱਲ ਕਰੀਏ। ਇਹ ਭੁਲੇਖੇ 'ਚ ਬੈਠੇ ਆ ਵੀ ਇੱਥੇ ਬੰਦੇ ਘੱਟ ਹੈ। ਅਸੀਂ ਕੱਲ੍ਹ ਅੱਜ ਦੇ ਅਚਨਚੇਤ ਆਣੇ ਪਿਆ, ਇਹ ਤੇ ਟੈਲੀਫੋਨ ਕਰਕੇ ਮਾੜੇ ਮੋਟੇ ਬੰਦੇ ਨੂੰ ਕਿਹਾ ਵੀ ਆ ਜਾਓ। ਕੱਲ੍ਹ ਅਸੀਂ ਜੇ ਨਹੀਂ ਸਾਡੀ ਗੱਲ ਮਨਾਉਂਦੀ ਤੇ ਨੈਸ਼ਨਲ ਹਾਈਵੇ ਜਿਹੜਾ ਉਹਦੇ ਉੱਤੇ ਧਰਨਾ ਪੰਜ ਸੱਤ ਹਜ਼ਾਰ ਬੰਦਾ ਲਾਏਗਾ।
ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਲੱਗਦਾ ਇਹਦੇ ਵਿੱਚ ਰਾਜਨੀਤੀ ਕੋਈ ਪ੍ਰੇਰਿਤ ਕਰਕੇ ਹੋ ਰਿਹਾ ਜੋ ਹੋ ਰਿਹਾ?
ਦੇਖੋ, ਇੱਕ ਸੌ ਅੱਸੀ ਪਰਸੈਂਟ ਮੈਂ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਸਰਪੰਚ, ਜਿਨ੍ਹਾਂ ਸਰਪੰਚਾਂ ਦੀ ਜ਼ਮੀਰ ਹੈ, ਉਹ ਸਰਪੰਚਾਂ ਨੇ ਜਦੋਂ ਪਰਨਾ ਨਹੀਂ ਪਾਇਆ ਆਪ ਪਾਰਟੀ ਦਾ, ਆਪ ਪਾਰਟੀ ਦੇ ਪਰਨਾ ਪਾਣਾ ਕਿੱਦਾਂ ਬਈ, ਜਿੰਦਾ ਨਿਸ਼ਾਨ ਹੀ ਝਾੜੂ ਹੈ। ਝਾੜੂ ਨਾਲ ਤੇ ਸਫਾਈ ਕਰਕੇ ਤੇ ਲੋਕੀ ਬੁੜੀਆਂ ਜਿਹੜੀਆਂ ਇੱਕ ਨੁੱਕਰ 'ਚ ਲਾ ਛੱਡਦੀਆਂ ਨੇ। ਹੁਣ ਬੰਦੇ ਦਾ ਜ਼ਮੀਰ ਹੁਣ ਨਹੀਂ ਝਾੜੂ ਦਾ ਪਰਨਾ ਪਾਇਆ, ਬਸ ਇਹੀ ਗੱਲ ਹੈ, ਹੋਰ ਕੋਈ ਦੋਸ਼ ਨਹੀਂ ਹੈਗਾ, ਇੰਨਾ ਹੀ ਦੋਸ਼ ਹੈਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।